ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਬਾਈ ਕੋਲੇ ਪੰਜ ਨਗ ਨੇ ਬਾਈ, ਔਸਰ ਝੋਟੀ ਆ, ਦੋ ਤਾਜ਼ੀਆਂ ਸੂਈਆਂ ਗਾਵਾਂ, ਇੱਕ ਤੋਕੜ ਗਾਂ ਬਾਈ ਤੇ ਇੱਕ ਗੱਭਣ ਥੋੜੇ ਕੁ ਦਿਨ ਲੈਂਦੀ ਆ ਬਾਈ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜਰਨੈਲ ਸਿੰਘ ਬਾਠ ਵੀਰੇ, ਪਿੰਡ ਸੀਲਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਭਾਈ ਰੁਪਾ ਰਹਿ ਜਾਂਦਾ ਵੀਰੇ, ਇੱਧਰ ਘਰਾਟੀ ਸਿਧਾਣਾ ਹਰਨਾਮ ਸਿੰਘ ਦਾ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਤਿਹੱਤਰ ਜ਼ੀਰੋ ਬਾਰਾਂ ਸੱਤ ਹਜ਼ਾਰ ਦੋ। ਇੱਕ ਇੱਕ ਨੰਬਰ ਹੋਰ ਲਿਖ ਲਓ ਵੀਰੇ, ਅਠੱਤਰ ਇੱਕ ਸੌ ਬਿਆਲੀ ਛਿਹੱਤਰ ਪੰਜ ਸੌ ਬਿਆਲੀ।
ਠੀਕ ਹੈ ਜੀ। ਹੂੰ ਹੂੰ ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਝੋਟੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਖੀਰੀ ਆ ਵੀਰੇ ਝੋਟੀ ਹਜੇ।
ਦੰਦਾਂ 'ਚ ਖੀਰੀ ਹੈ।
ਹਾਂ, ਦੰਦਾਂ 'ਚ ਖੀਰੀ ਆ, ਦੋ ਕੁ ਸਾਲਾਂ ਦੀ ਉਮਰ ਮੰਨ ਲਓ, ਦੋ ਤੋਂ ਉੱਤੇ ਸੀ।
ਓਕੇ ਬਾਈ, ਠੀਕ ਹੈ।
ਹਾਂਜੀ।
ਕਿੰਨਾ ਕੁ ਰਿਕਾਰਡ ਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਦੱਸਿਆ ਜੀ ਉਹਨਾਂ ਅਠਾਰਾਂ ਵੀਹ ਲੀਟਰ ਦਾ, ਆਪਣੀ ਰਿਸ਼ਤੇਦਾਰੀ 'ਚ ਹੀ ਲੈਤੀ ਆਪਾਂ ਇਹ।
ਠੀਕ ਹੈ ਬਾਈ। ਓਕੇ ਬਾਈ, ਸੀਮਨ ਪਤਾ ਕਿਹੜੇ ਦੀ ਹੈ ਬਾਈ?
ਸੀਮਨ ਨਹੀਂ ਵੀਰੇ ਆਪਾਂ ਨੂੰ ਪਤਾ।
ਓਕੇ, ਝੋਲੀ ਕਿਵੇਂ ਆ ਬਾਈ?
ਝੋਲੀ ਪੂਰੀ ਚੰਗੀ ਹੈ ਵੀਰੇ।
ਹੂੰ ਚਾਰ ਥਣ ਆ ਬਾਈ, ਖੋਲ ਦੇ ਬਾਈ ਤੋਰ। ਫੇਸ ਬੜਾ ਚੰਗਾ, ਸਿੰਗ ਚੰਗਾ, ਨੇੜੋਂ ਹੀ ਮੋੜਿਆ ਵਾ ਤੇ ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ ਹਨਾ ਬਾਈ?
ਹਾਂਜੀ, ਕੱਲ੍ਹ ਤਾਰਾਂ ਦੇਈ ਜਾਂਦੀ ਸੀਗੀ।
ਠੀਕ ਆ। ਕੱਲ ਬਾਈ ਕਹਿੰਦਾ ਤਾਰਾਂ ਦਿੰਦੇ ਸੀ ਹੀਟ 'ਚ, ਬਸ ਆਈ ਵੀ ਆ, ਹੁਣ ਆ ਜੂਗੀ ਜਾਂ ਦੋ ਚਾਰ ਦਿਨਾਂ ਤਾਈਂ। ਥਣ ਲਈ ਬਸ ਚੰਗਾ ਗਾ ਬਾਈ। ਲੈ ਤੋਰਾ ਚੈੱਕ ਕਰੋ, ਬਰੀਡ ਇੱਕ ਨੰਬਰ ਆ ਹਨਾ ਬਾਈ?
ਹਾਂਜੀ ਵੀਰੇ।
ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਪੰਜਾਹ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਂ ਤੁਹਾਨੂੰ ਕਰ ਦਾਂਗੇ।
ਠੀਕ ਆ ਬਾਈ, ਪੰਜਾਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਟੀ ਚੰਗੀ ਆ, ਪਲੀ ਵੀ ਆ, ਕੱਦ ਵਾਲੀ ਆ, ਥਣ ਚੰਗੇ ਆ। ਆ ਮਾਂ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਗਾ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਪਲੂਣੀ ਸੂਈ ਹੈ ਵੀਰੇ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਬੱਚਾ ਜੀ।
ਬੱਚਾ ਬਾਈ। ਕਿੰਨਾ ਕੁ ਬੌਲਾ ਬਾਈ ਹੁਣ?
ਹੁਣ ਵੀਹ ਲੀਟਰ ਤਿਆਰ ਹੋਈ ਹੈ ਇਸ ਟਾਈਮ।
ਠੀਕ ਆ ਬਾਈ, ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਤੀਹ ਕਿਲੋ ਦੁੱਧ ਦੇ ਦੂ ਬੈੜ ਖੁੱਲੇ ਹੱਥਾਂ।
ਠੀਕ ਆ, ਓਕੇ ਬਾਈ। ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ ਹਾਂਜੀ ਵੀਰੇ, ਬਹੁਤ ਚੰਗੀ ਵੈੜ ਆ।
ਹੂੰ ਪਲੀ ਵੀ ਬਹੁਤ ਆ ਯਾਰ ਬੈੜ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਵੈੜ ਆ ਵੀਰੇ, ਦੁੱਧ ਤੀਹ ਕਿਲੋ ਆਰਾਮ ਨਾਲ ਖੁੱਲੇ ਹੱਥਾਂ ਵਾਲੀ ਪਾ ਦੂ।
ਥਣ ਲੇਵਾ ਇੱਕ ਨੰਬਰ ਆ। ਠੀਕ ਆ ਬਾਈ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਤੇ ਥਣ ਬੜਾ ਕਮਾਲ ਦਾ, ਚਵਾਈ ਵੀ ਚੰਗੀ ਹੋਊ।
ਚਵਾਈ ਪੂਰੀ ਇੱਕ ਨੰਬਰ ਵੀਰੇ, ਗੰਨੇ ਦੀ ਧਾਰਾ ਪੂਰੀ ਵਧੀਆ।
ਠੀਕ ਆ ਬਾਈ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਗੰਨੇ ਵਰਗੀ ਧਾਰ ਆ। ਨੇੜ ਤੋਂ ਥਣ ਚੈੱਕ ਕਰਵਾ ਦਿਆਂਗੇ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿਆ ਬਾਤ ਆ ਬਾਈ, ਲੇਵਾ ਬਹੁਤ ਆ ਹਨਾ।
ਹਾਂਜੀ ਹਾਂਜੀ।
ਮਗਰ ਮੂਹਰਲਾ ਲੇਵਾ ਬਾਈ, ਲੇਵੇ ਦੀ ਕੁਆਲਿਟੀ ਚੰਗੀ ਆ, ਪਲੀ ਵੀ ਦੇਖੋ, ਕੱਦ ਦੇਖੋ। ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ ਇੱਕ ਤੀਹ ਹੈ ਜੀ, ਪੱਚੀ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ, ਇੱਕ ਲੱਖ ਪੱਚੀ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ।
ਹਾਂਜੀ।
ਠੀਕ ਹੈ ਕਿ ਨਹੀਂ ਬਾਈ? ਤਿੰਨ ਨੰਬਰ ਤੇ।
ਅੱਛਾ ਗੁਰਪ੍ਰੀਤ, ਇਹ ਤੋਕੜਾ ਵੀਰੇ, ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਉਹ ਕਮਲਾ ਮੈਂ ਡਾਕਟਰ।
ਠੀਕ ਆ,
ਮਾਲਕਾਂ ਨੇ ਦੱਸਿਆ ਵੀ ਮਹੀਨਾ ਕੁ ਹੋ ਗਿਆ ਟੀਕਾ ਭਰਾਈ ਨੂੰ, ਆਪਾਂ ਖਾਲੀ ਗਈ ਕਿ ਉਹਨਾਂ ਤੋਂ ਲੈਤੀ ਆ।
ਠੀਕ ਆ ਬਾਈ, ਠੀਕ ਆ।
ਮਗਰ ਇਹਦੇ ਬੱਚੀ ਹੈ ਜੀ, ਉਧਰ ਖੜੀ ਆ ਲਾਲ ਰੰਗ ਦੀ, ਐਰ ਸ਼ਹਿਰ।
ਬੱਚੀ ਦਿਖਾਈ ਦਿੰਦੇ ਹਨਾ, ਬੱਚਾ ਮਗਰ ਬੱਚੀ ਆ, ਬੱਚੀ ਆ ਖੜੀ ਆ ਬਾਈ ਮਗਰ, ਬਹੁਤ ਚੰਗੀ ਬੱਚੀ ਆ, ਹਰ ਸ਼ਹਿਰ ਦੀ ਬੱਚੀ ਆ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ।
ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਹੁਣ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਆ ਵੀਰੇ ਥੱਲੇ।
ਨੈਟ ਤਿਆਰ ਆ ਬਾਈ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂਜੀ ਹਾਂਜੀ, ਭਾਵੇਂ ਦੋ ਡੰਗ ਚੋ ਕੇ ਲੈ ਕੇ ਜਾਵੇ ਯਾਰ।
ਠੀਕ ਆ ਬਾਈ, ਪਲੀ ਵੀ ਬਹੁਤ ਆ ਨਾ, ਕੱਦ ਫੁੱਲ ਆ, ਫੁੱਲ ਬਰੀਡ ਆ, ਫੇਸ ਬੜਾ ਚੰਗਾ, ਚਮਕ ਚਮਕ ਚੰਗੀ ਆ, ਪਲੀ ਵੀ ਕਰਮ ਵਾਲੀ ਬਾਹਲੀ ਆ ਬਾਈ, ਵਜਨ ਫੁੱਲ ਹੈਗਾ।
ਹਾਂਜੀ ਹਾਂਜੀ,
ਤੇ ਲੇਵਾ ਦੇਖੋ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ ਜਾਇਜ਼ ਆ ਪੰਜਾਹ ਹਜ਼ਾਰ।
ਮਾਨਦਾਨ ਹੋ ਜੂ।
ਹਾਂ, ਮਾਨ ਕਰ ਦਾਂਗੇ।
ਠੀਕ ਆ ਬਾਈ, ਪੰਜਾਹ ਹਜ਼ਾਰ ਰੁਪਈਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂਗਾ। ਤੇ ਥਣ ਦੇਖ, ਠੀਕ ਆ।
ਬੱਚੀ ਦੀ ਚੋਂਦੇ ਆ ਜੀ ਉਹ। ਹਾਂਜੀ ਹਾਂ,
ਹੂੰ ਅੱਗੇ ਬਾਈ ਚਾਰ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਸੂਈ ਵੀ ਆ ਵੀ, ਹਾਂ,
ਹਾਂਜੀ, ਅੱਜ ਚੌਥਾ ਦਿਨ ਹੈ ਜੀ ਇਹਨੂੰ ਸੂਈ ਨੂੰ, ਮਗਰ ਬੱਚੀ ਹੈ ਇਹਦੇ।
ਮਗਰ ਵੱਛੀ ਆ ਨਾ।
ਹਾਂਜੀ ਹਾਂ, ਹਾਂਜੀ ਹਾਂਜੀ, ਬੱਚੀ ਦੁੱਧ ਦੇ ਥੱਲੇ ਹੋਊਗਾ ਜੀ ਪੰਦਰਾਂ ਲੀਟਰ ਹੁਣ ਇਸ ਟਾਈਮ।
ਠੀਕ ਆ, ਵੱਛੀ ਵੀ ਚੰਗੀ ਆ ਨਾ। ਤੇ ਕਿੰਨਾ ਕੁ ਬੋਲਾ ਬਾਈ ਹੁਣ? ਪੰਦਰਾਂ ਲੀਟਰ।
ਹਾਂਜੀ
ਠੀਕ ਆ ਬਾਈ, ਖੋਲ ਦੇ। ਬਰੀਡ ਬਹੁਤ ਚੰਗੀ ਆ ਨਾ, ਮੈਕਸ ਜੀ ਬਰੀਡ ਆ।
ਹਾਂਜੀ ਹਾਂਜੀ, ਬਹੁਤ ਪਿਆਰੀ ਬੱਚੀ ਆ।
ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰੂ, ਫੇਸ ਬੜਾ ਚੰਗਾ, ਤੋਰਾ ਚਮਕ ਫੁੱਲ ਆ, ਥਣ ਲੇਵਾ ਇੱਕ ਨੰਬਰ ਆ।
ਥਣ ਲਿਆ ਬਹੁਤ ਚੰਗਾ ਵੀਰੇ, ਕੋਈ ਛਾੜ ਛੱਪੇ ਵਾਲੀ ਨਹੀਂ।
ਚਵਾਈ ਕਿਵੇਂ ਆ? ਹੂੰ ਲੈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਜਾ।
ਹਾਂ, ਦੋਨੇ ਸਾਈਡ ਬਹਿ ਕੇ ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ, ਥਣ ਬੜਾ ਕਮਾਲ ਦਾ ਨਾ।
ਹਾਂਜੀ ਹਾਂਜੀ,
ਹੂੰ ਤੇ ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਇਹਦਾ ਪਚੱਤਰ ਹਜ਼ਾਰ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਸੂਈ ਸਵਾਈ ਆ, ਥਣ ਲੇਵਾ ਇੱਕ ਨੰਬਰ ਆ, ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਫੁੱਲ ਆ। ਅੱਗੇ ਬਾਈ ਲਾਸਟ ਤੇ ਜਰਸੀ ਹੈਗੀ।
ਇਹ ਦੂਜਾ ਸੂਆ ਜੀ, ਸੂਣ ਵਾਲੀ ਹੈ ਜੀ, ਦਸ ਕੁ ਦਿਨ ਲੈਂਦੀ ਹੈ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਇਹ ਦੱਸਿਆ ਹੀ ਉਹਦਾ ਚੌਦਾਂ ਪੰਦਰਾਂ ਲੀਟਰ ਸੋਲਾਂ ਲੀਟਰ ਚੋਂਦੇ ਰਹੇ ਅਸੀਂ।
ਠੀਕ ਆ ਬਾਈ।
ਹਾਂਜੀ ਹਾਂ, ਦਸ ਦਿਨ ਲੈ ਜੂ ਜੀ, ਹਜੇ ਖੁੱਲੇ ਪਏ ਆ ਬੜੇ ਆਰਾਮ ਨਾਲ।
ਹੂੰ ਖੋਲ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਿਵੇਂ ਦਸ ਦਿਨ ਪਏ ਆ, ਤਿਆਰੀ ਬਹੁਤ ਚੰਗੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਨਾ।
ਫੁੱਲ ਬਰੀਡ ਹੈ ਜੀ, ਪੰਡਾ ਹੀ ਲਾ ਦੂਗਾ ਜਿੱਦੇ ਸੂਣਾ ਬੈਠ।
ਹੂੰ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤ ਆ ਬਈ ਬੈੜ ਨੇ। ਕੀ ਮੁੱਲ ਆ ਬਾਈ ਫਿਰ ਕੱਚੀ ਕੱਚੀ ਦਾ?
ਇਹਦਾ ਪੈਂਹਠ ਹਜ਼ਾਰ ਜੀ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਵਜਨ ਵਾਲੀ ਆ, ਕੱਦ ਵੀ ਠੀਕ ਆ, ਥਣ ਲੇਵਾ ਚੰਗਾ, ਕੱਚੀ ਕੱਚੀ ਆ। ਢਿੱਲਾਂ ਦੇਖੋ ਲੈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ।
ਕੋਈ ਛੋਟੀ ਨਹੀਂ ਬੈੜ, ਬਹੁਤ ਡਬਲ ਬੈੜ ਆ ਵੀਰੇ।
ਹੂੰ ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਲੱਗਿਆ।
ਹਾਂ ਹਾਂਜੀ ਹਾਂਜੀ।
ਹੂੰ ਤਾਂ ਨਗ ਸੀ ਭਰਾ ਕੋਲੇ ਪੰਜ ਬਈ, ਪੰਜ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।